ਦੀਪਕ ਜੀ, ਚੋਣ ਹਾਰਨ ਮਗਰੋਂ ਵੀ ਜਦੋਂ Ravneet Bittu ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਐਜ਼ ਅ ਸਟੇਟ ਮਿਨਿਸਟਰ, ਤੇ ਉਸ ਤੋਂ ਮਗਰੋਂ ਸਵਾਲ ਬੜੇ ਉੱਠੇ ਸੀ। ਪਿਛਲੇ ਦਿਨੀ ਜਦੋਂ ਇਸ ਬਾਰੇ ਖਬਰ ਸਾਂਝੀ ਕੀਤੀ, ਤੁਸੀਂ ਵੀ ਕਿਹਾ ਸੀ ਵੀ ਇਹਦੇ ਪਿੱਛੇ ਕਹਾਣੀ ਹੈ ਕਿ ਖੇਡ ਕੀ ਹੋ ਸਕਦੀ ਹੈ, ਵੱਖੋ ਵੱਖਰੀਆਂ ਕਿਆਸ ਰਹੀਆਂ ਸੀ। ਕੀ ਹੁਣ ਇਹ ਗੱਲ ਸਹੀ ਹੈ ਜੀ, ਇਹ ਸੰਕੇਤ ਕਲੀਅਰ ਹੋ ਰਹੇ ਨੇ ਵੀ ਅਸਲ ਦੇ ਵਿੱਚ Ravneet Bittu ਦਾ ਮਿਸ਼ਨ ਇਹ ਹੋਏਗਾ ਕਿ ਜਿਹੜੇ ਤਿੰਨ ਜਾਣੇ ਆਮ ਆਦਮੀ ਪਾਰਟੀ ਦੇ ਐਮਪੀ ਬਣ ਵੀ ਗਏ ਨੇ, ਉਹਨਾਂ ਨੂੰ ਵੀ ਭਾਜਪਾ ਵੱਲੋਂ ਜਾਂ ਭਾਜਪਾ ਦੇ ਖੇਮੇ ਵਿੱਚ ਲਿਆਂਦਾ ਜਾਵੇ? ਇਹਦੇ ਬਾਰੇ ਦੱਸਿਓ ਜੀ।
ਬਿਲਕੁਲ ਜੀ, Ravneet Bittu ਨੂੰ ਸਮੇਂ-ਸਮੇਂ ਟਾਸਕ ਮਿਲਦੀ ਰਹਿਣੀ ਹੈ। ਕਹਿ ਸਕਦੇ ਹੋ ਤੁਸੀਂ ਕਿ ਪਹਿਲੀ ਟਾਸਕ ਮਿਲੀ ਹੈ, ਕੁਝ ਕਿੰਨੇ ਕਾਮਯਾਬ ਹੁੰਦੇ ਨੇ।
ਹੂੰ
ਅਸਲ 'ਚ ਕੀ ਹੈ ਕਿ narendra modi ਹੋਰੀ ਤੀਸਰੀ ਵਾਰ ਪ੍ਰਧਾਨ ਮੰਤਰੀ ਤਾਂ ਬਣ ਗਏ, ਪਰ ਇਹ ਭਾਜਪਾ ਦੀ ਤੀਸਰੀ ਵਾਰ ਸਰਕਾਰ ਨਹੀਂ ਬਣੀ, ਸਰਕਾਰ ਐਨਡੀਏ ਦੀ ਬਣੀ।
ਜੀ, ਹੂੰ ਜੀ,
ਬੇਸ਼ੱਕ ਪਹਿਲਾਂ ਵੀ ਐਨਡੀਏ ਗੱਠਜੋੜ ਸੀ, ਪਰ ਭਾਜਪਾ ਬਹੁਮਤ ਸੀ।
ਹੂੰ
ਇਸ ਵਾਰ ਭਾਜਪਾ ਨੂੰ ਖੁਦ ਨੂੰ 240 ਸੀਟਾਂ ਮਿਲੀਆਂ ਨੇ, ਜਦੋਂ ਕਿ ਚਾਹੀਦੀਆਂ ਸੀ 272, ਮਤਲਬ 32 ਸੀਟਾਂ ਦੀ ਕਮੀ ਹੈ।
ਜੀ, ਹੂੰ ਹੂੰ
ਤੇ ਪਤਾ ਇਹ ਲੱਗ ਰਿਹਾ ਕਿ ਇੱਕ ਪਾਸੇ ਸੰਘ ਝਾੜਾ ਮਾਰ ਰਿਹਾ ਕਿ ਨਾ ਲੀਡਰ ਫਾਲਤੂ ਲਾਓ, ਨਾ ਬਾਹਰਲਿਆਂ ਨੂੰ ਅਹੁਦੇ ਦਿਓ, ਆਪਣੇ ਸਿਧਾਂਤ ਤੇ ਰਹੋ। ਦੂਏ ਪਾਸੇ ਕਹਿੰਦੇ ਮੋਦੀ ਟੀਮ ਨੇ ਤੈਅ ਕੀਤਾ ਕਿ ਆਪਾਂ ਆਉਣ ਵਾਲੇ ਅਗਲੇ 5 ਤੋਂ 6 ਮਹੀਨਿਆਂ 'ਚ 240 ਸੀਟਾਂ ਨੂੰ 272 ਕਰਨਾ ਹੈ।
ਹੂੰ ਹੂੰ
ਤੇ ਜੇ 5 ਤੋਂ 6 ਮਹੀਨਿਆਂ 'ਚ 72 ਕਰਨਾ ਹੈ ਤਾਂ ਫਿਰ ਇਹੋ ਜਿਹੇ ਕਿੰਨੇ ਆਮ ਆਦਮੀ ਪਾਰਟੀ ਵਾਲੇ ਤਿੰਨ ਤਿੰਨ ਐਮਪੀ ਲਿਆਉਣੇ ਪੈਣੇ।
ਜੀ।
ਸੋ ਉਹਦੇ ਲਈ ਫਿਰ ਕਿਤੇ ਨਾ ਕਿਤੇ ਭਾਲਣੇ। ਹੁਣ ਤਿੰਨ ਤਰੀਕੇ ਆ ਭਾਜਪਾ ਕੋਲ।
ਜੀ,
ਇੱਕ ਤਰੀਕਾ ਤਾਂ ਇਹ ਹੈ ਕਿ ਜਿਹੜੇ ਆਪਣੇ ਦਲ ਨੇ ਐਨਡੀਏ ਦੇ ਵਿੱਚ ਸ਼ਾਮਲ ਨੇ, ਉਹਨਾਂ ਚੋਂ ਹੀ ਕੁਝ ਨੂੰ ਸਿੱਧਿਆਂ ਸ਼ਾਮਲ ਕਰ ਲਓ, ਮਤਲਬ ਤਾਂ ਕਿ ਟੀਡੀਪੀ ਔਰ ਜੇਡੀਯੂ ਤੇ ਚੰਦਰਬਾਬੂ ਨਾਇਡੂ ਤੇ ਨਤੀਸ਼ ਤੇ ਨਿਰਭਰ ਨਾ ਰਹੀਏ, ਕੱਲ੍ਹ ਨੂੰ ਤੰਗ ਕਰਨਗੇ।
ਹੂੰ ਹੂੰ ਜੀ।
ਤੇ ਇਸ ਲਈ ਕਿਸੇ ਕੋਲ 7 ਸੀਟਾਂ, ਕਿਸੇ ਕੋਲ 5 ਹੈ, ਕਿਸੇ ਕੋਲ 2 2, ਕਿਸੇ ਕੋਲ 1 1 ਹੈ, ਉਹਨਾਂ ਚੋਂ ਹੀ ਆਪਣੇ ਨਾਲ ਲਿਆਈਏ। ਫਿਰ ਕਹਿੰਦੇ ਕਿ ਜ਼ਿਆਦਾ ਧੱਕਾ ਨਾ ਲੱਗੇ ਕਿ ਜਿਹੜੇ ਨਾਲ ਸੀ ਉਹਨਾਂ ਨੂੰ ਖਾ ਲਿਆ, ਵੈਸੇ ਖਾਂਦੇ ਤਾਂ ਹੀ ਨੇ ਪਰ ਫਿਰ ਵੀ।
ਹੂੰ ਹੂੰ
ਫਿਰ ਕਹਿੰਦੇ ਕਿ ਐਂ ਕਰੋ, ਜਿਹੜੀ ਅਦਰਜ਼ ਨੇ ਉਹਨਾਂ ਤੇ ਝਾਤ ਮਾਰੋ।
ਹੂੰ
ਹੁਣ ਅਦਰਜ਼ ਦੇ ਵਿੱਚ 7 ਆਜ਼ਾਦ ਨੇ ਤੇ ਬਾਕੀ ਕਿਸੇ ਪਾਰਟੀ ਦਾ 1 ਹੈ, ਕਿਸੇ 2 ਹੈ। ਇਸ ਵਾਰ ਅਦਰਜ਼ ਦੇ ਵਿੱਚ ਅਕਾਲੀ ਦਲ ਵੀ ਉੱਧਰ ਹੀ ਬੈਠਾ, ਨਾ ਉਹ ਕਾਂਗਰਸ ਵਾਲੇ ਇੰਡੀਆ ਗੱਠਜੋੜ 'ਚ ਜਾ ਸਕਦਾ, ਨਾ ਇੱਧਰ ਐਨਡੀਏ 'ਚ ਹੈਗਾ।
ਜੀ,
ਸੋ ਇਸ ਲਈ ਜਿਹੜੇ 7 ਆਜ਼ਾਦ ਨੇ ਉਹਨਾਂ ਚੋਂ 2 ਤੱਕ ਕਿਸੇ ਵੀ ਸਮੇਂ ਕਾਂਗਰਸ 'ਚ ਜਾਣ ਲਈ ਤਿਆਰ ਨੇ, ਪਿੱਛੇ ਬਚ ਕੇ 5, ਉਹ 2 ਕਾਂਗਰਸ ਦੇ ਸੰਪਰਕ 'ਚ ਨੇ, ਪੰਜਾਂ ਚੋਂ 3 ਤੋਂ 4 ਭਾਜਪਾ ਦੇ ਸੰਪਰਕ 'ਚ ਨੇ।
ਹੂੰ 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 ਜੀ,
ਇਹ ਤੋਂ ਇਲਾਵਾ ਇੱਕ ਪਾਰਟੀ ਕੋਲ 4 ਹੈ, ਬਾਕੀਆਂ ਕੋਲ 1 1 ਨੇ। ਸੋ ਇਸ ਤਰ੍ਹਾਂ ਉਹਨਾਂ ਚੋਂ ਵੀ ਕੁਝ ਭਾਜਪਾ ਸਿੱਧੇ ਲਿਜਾਣ ਦੀ ਕੋਸ਼ਿਸ਼ ਕਰ ਸਕਦੀ ਹੈ।
ਹੂੰ
ਤੀਸਰਾ ਤਰੀਕਾ ਹੈ ਕਿ ਜਿਹੜੇ ਇੰਡੀਆ ਗੱਠਜੋੜ ਦੀਆਂ ਧਿਰਾਂ ਨੇ ਉਹਨਾਂ ਚੋਂ ਤੋੜੇ ਜਾਣ।
ਜੀ, ਹੂੰ
ਹੁਣ ਕਾਂਗਰਸ ਕੋਲ 99 ਪਏ ਨੇ, ਸਮਾਜਵਾਦੀ ਪਾਰਟੀ ਕੋਲ 37 ਪਏ ਨੇ, ਟੀਐਮਸੀ ਵਾਲਿਆਂ ਕੋਲ ਵੀ 29 ਪਏ ਨੇ। ਸੋ ਜਾਂ ਤਾਂ ਫਿਰ ਉਹਨਾਂ ਦੇ ਤੋੜੇ ਜਾਣਗੇ, ਪਰ ਇਹੋ ਜਿਹੇ ਦਲਾਂ ਦੇ, ਬੜੇ ਦਲਾਂ ਦੇ ਜੇ ਤੋੜਨੇ ਆ ਤਾਂ ਫਿਰ 2/3 ਤੋਂ ਜੇ ਘੱਟ ਤੋੜੇ ਤਾਂ ਦੁਬਾਰਾ ਚੋਣ ਹੋਊ, ਫਿਰ ਅਸਤੀਫਾ ਦੇ ਕੇ ਆਉਣਾ ਪਊਗਾ।
ਜੀ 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 ਜੀ, ਐਂਟੀ ਡਿਫੈਕਸ਼ਨ ਲਾਅ।
ਇਸ ਲਈ ਹਾਂ, ਦਲ ਬਦਲੂ ਹੈ ਨਾ ਨਿਯਮ ਲਾਗੂ ਹੁੰਦਾ। ਸੋ ਇਸ ਲਈ ਇਹਨਾਂ ਦੀ ਕੋਸ਼ਿਸ਼ ਹੈ ਕਿ ਛੋਟੇ ਦਲ ਜਿਹਨਾਂ ਕੋਲ 2 ਨੇ, 4 ਨੇ, 5 ਨੇ, ਉਹ ਸਾਰੇ ਵੀ ਆ ਸਕਦੇ ਆ ਤੇ ਉਹਨਾਂ ਦੇ ਵਿੱਚ 2/3 ਵਾਲੇ ਫਾਰਮੂਲੇ ਤਹਿਤ ਵੀ ਆ ਸਕਦੇ।
ਹੂੰ
ਹੁਣ Punjab 'ਚ ਆਮ ਆਦਮੀ ਪਾਰਟੀ ਕੋਲ ਹੈਗੇ 3 ਮੈਂਬਰ ਪਾਰਲੀਮੈਂਟ।
ਹੂੰ ਜੀ।
ਤਿੰਨਾਂ ਚੋਂ ਜੇ 2/3 ਵੀ ਕਰਨਾ ਹੋਵੇ, 3 ਗੁਣਾ 2 6 ਹੋ ਗਏ, 6 ਨੂੰ 3 ਨਾਲ ਵੰਡ ਕਰ ਲਓ, 2 ਆ ਗਏ। ਸੋ ਜੇ 2 ਵੀ ਇੱਧਰ ਆ ਗਏ ਤਾਂ ਵੀ ਦੁਬਾਰਾ ਚੋਣ ਦੀ ਲੋੜ ਨਹੀਂ।
ਜੀ ਜੀ ਜੀ।
ਸੋ ਇਸ ਲਈ Ravneet Bittu ਉਹਨਾਂ ਨੂੰ ਜਿਹੜਾ ਸਟੇਟ ਰੇਲ ਮੰਤਰਾਲੇ ਦਾ ਟੈਗ ਮਿਲਿਆ ਨਾ, ਉਹਦਾ ਪਹਿਲਾ ਟਾਸਕ ਇਹੀ ਮਿਲਿਆ ਕਿ ਹਰੀ ਝੰਡੀ ਤੁਹਾਡੀ ਗੱਡੀ ਨੂੰ ਤਾਂ ਹੀ ਮਿਲਣੀ ਹੈ ਜੇ ਭਾਜਪਾ ਵਾਲੇ ਡੱਬੇ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਐਮਪੀ ਚੜ੍ਹਾ ਦਿੱਲੀ ਨੂੰ ਲਿਆਉਂਗੇ।
ਹੂੰ
ਤਿੰਨ ਨੇ ਜੀ, ਇੱਕ ਹੈਗੇ ਨੇ ਮੀਤ ਹੇਅਰ ਹੋਰੀ, ਦੂਸਰੇ ਹੈਗੇ ਨੇ ਰਾਜਕੁਮਾਰ ਚੱਬੇਵਾਲ, ਤੀਸਰੇ ਹੈਗੇ ਨੇ ਮਾਲਵਿੰਦਰ ਕੰਗ।
ਜੀ। ਜੀ।
ਮਾਲਵਿੰਦਰ ਕੰਗ ਹੋਰਾਂ ਦਾ ਪਿਛੋਕੜ ਜਾਂ ਉਹਨਾਂ ਦੀ ਸਿਆਸਤ ਦੀ ਸ਼ੁਰੂਆਤ ਹੀ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਤੋਂ ਹੈ, ਉਹਦੇ ਨਾਲ ਉਹਨਾਂ ਦਾ ਸੰਬੰਧ ਰਿਹਾ ਤੇ ਉਹ ਤੋਂ ਬਾਅਦ ਉਹ ਭਾਜਪਾ ਦੇ ਕਿਸਾਨ ਵਿੰਗ ਦੇ ਵਿੱਚ ਕੰਮ ਕਰ ਚੁੱਕੇ ਨੇ।
ਜੀ। ਹੂੰ
ਕਿਸਾਨ ਅੰਦੋਲਨ ਦੌਰਾਨ ਉਹਨਾਂ ਨੇ ਭਾਜਪਾ ਛੱਡੀ ਸੀ।
ਜੀ।
ਸੋ ਪੁਰਾਣਾ ਨਾਤਾ ਉਹਨਾਂ ਦਾ ਭਾਜਪਾ ਚੋਂ ਆਏ ਹੋਏ ਨੇ।
ਹੂੰ
ਸੋ ਇਸ ਲਈ ਭਾਜਪਾ ਆਪਣੀਆਂ ਜੜ੍ਹਾਂ ਛੱਡਦੀ ਨਹੀਂ ਗੀ ਤੇ ਹੁਣ ਬਿੱਟੂ ਰਾਹੀਂ ਇਹ ਤਾਲਮੇਲ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਦੂਸਰੇ ਰਾਜਕੁਮਾਰ ਚੱਬੇਵਾਲ, Ravneet Bittu ਦੀ ਪੁਰਾਣੀ ਪਾਰਟੀ ਦੇ ਪੁਰਾਣੇ ਮਿੱਤਰ, ਇਸ ਲਈ ਕਾਂਗਰਸ ਦੇ ਨਾਤੇ ਉਹਨਾਂ ਨਾਲ ਸਿੱਧਾ ਰਾਬਤਾ ਹੈਗਾ Ravneet Bittu ਦਾ।
ਹੂੰ ਜੀ।
ਤੇ ਤਾਜੀ ਤਾਜੀ ਉਹਨਾਂ ਨੇ ਦਲ ਬਦਲੀ ਕੀਤੀ ਹੈ, ਕਾਂਗਰਸ ਛੱਡ ਕੇ aap ਚ ਗਏ ਸੀ ਤੇ ਉਧਰੋਂ ਐਮਪੀ ਬਣ ਗਏ ਨੇ।
ਹੂੰ ਹੂੰ
ਜੇ ਕਾਂਗਰਸ ਛੱਡ ਕੇ aap ਚ ਜਾ ਸਕਦੇ ਆ, ਫਿਰ aap ਛੱਡ ਕੇ ਉਹਨਾਂ ਨੂੰ BJP ਚ ਵੀ ਆਉਣ ਚ ਕੀ ਦਿੱਕਤ ਹੋਊਗੀ?
ਜੀ।
ਸੋ ਇਸ ਲਈ ਇਹਦੀ ਵੀ ਸੰਭਾਵਨਾ ਹੈਗੀ ਹੈ। ਤੀਸਰੇ ਮੀਤ ਹੇਅਰ ਨੂੰ ਲੈ ਕੇ ਲੋਕ ਮੰਨ ਰਹੇ ਕਿ ਮੀਤ ਹੇਅਰ ਏਦਾਂ ਨਹੀਂ ਕਰ ਸਕਦੇ, ਕਿਉਂਕਿ ਪਹਿਲੀ ਵਾਰ ਐਮਐਲਏ ਵੀ aap ਤੋਂ ਬਣੇ, ਦੂਜੀ ਵਾਰ ਐਮਐਲਏ ਵੀ aap ਤੋਂ ਬਣੇ, aap ਨੇ ਮੰਤਰੀ ਵੀ ਬਣਾਤਾ, ਹੁਣ ਐਮਪੀ ਵੀ ਬਣਾਤਾ।
ਹੂੰ
ਠੀਕ ਹੈ, ਇਸ ਨਾਤੇ ਪੰਜਾਬ ਦੇ ਨਾਤੇ ਮੀਤ ਹੇਅਰ ਲਈ ਔਖਾ ਹੋਵੇ, ਪਰ ਯੂਪੀ ਵਾਲੇ ਨਾਤੇ ਤਾਂ ਔਖਾ ਨਹੀਂ ਹੈਗਾ।
ਹੂੰ
ਮੀਤ ਹੇਅਰ ਹੋਰਾਂ ਦੇ ਸਹੁਰਾ ਸਾਹਿਬ ਯੂਪੀ ਤੋਂ ਨੇ ਤੇ ਭਾਜਪਾ ਦੇ ਚੰਗੇ ਸਮਰਥਕ ਵੀ ਨੇ, ਫਾਈਨਾਂਸਰ ਵੀ ਨੇ।
ਜੀ।
ਸੋ ਕਹਿੰਦੇ ਕਿ ਉਹ ਵਾਇਆ ਉਧਰੋਂ ਵੀ ਲਿਆਂਦਾ ਜਾ ਸਕਦਾ। ਇਸ ਲਈ ਇਹ ਦਬਾਅ ਬਣਾਉਣ ਦਾ ਟਾਸਕ ਮਿਲਿਆ, ਕਿਹਦੇ ਪਰ ਕਿੰਨਾ ਦਬਾਅ ਬਣਾਉਂਦੇ ਨੇ ਕਿੰਨਾ ਨਹੀਂ, ਦੇਖਣ ਵਾਲੀ ਗੱਲ ਹੈ। ਇਹਦਾ ਮਤਲਬ ਭਾਜਪਾ ਨੇ 272 ਦਾ ਮਿਸ਼ਨ ਸ਼ੁਰੂ ਕੀਤਾ, ਉਹਦੇ ਵਿੱਚ ਪਹਿਲਾ ਟਾਸਕ Ravneet Bittu ਨੂੰ ਮਿਲਿਆ। ਵੈਸੇ Ravneet Bittu ਨੇ ਹੁਣ ਭਾਜਪਾ ਦੇ ਹਿਸਾਬ ਨਾਲ ਬੋਲੀ ਬਦਲਣੀ ਸ਼ੁਰੂ ਕਰ ਦਿੱਤੀ ਹੈ।
ਹੂੰ ਹੂੰ
ਕਾਂਗਰਸ ਛੱਡਣ ਲੱਗੇ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੇਰੇ ਤੇ ਦਬਾਅ ਬਣਾ ਰਿਹਾ ਕਿ ਤੂੰ ਆਪਣੇ ਦਾਦੇ ਦੇ ਕਾਤਲਾਂ ਨੂੰ ਮਾਫ ਕਰ ਦੇ,
ਹੂੰ ਹੂੰ
ਤੇ ਕਹਿੰਦੇ ਮੈਂ ਇਸ ਲਈ ਤਿਆਰ ਨਹੀਂ ਗਾ, ਇਸ ਲਈ ਮੈਂ ਭਾਜਪਾ ਚ ਆ ਗਿਆ। ਹੁਣ ਕਹਿੰਦੇ ਜੇ ਭਾਜਪਾ ਬੰਦੀ ਸਿੰਘਾਂ ਨੂੰ ਛੱਡਣ ਲਈ ਤਿਆਰ ਹੋਊਗੀ ਤਾਂ ਮੇਰਾ ਕੋਈ ਵਿਰੋਧ ਨਹੀਂ, ਮੇਰੇ ਘਰ ਦੇ ਵੀ ਕਹਿੰਦੇ ਆ ਕਿ ਪੰਜਾਬ ਦੀ ਸ਼ਾਂਤੀ ਲਈ ਹੋਣਾ ਚਾਹੀਦਾ। ਸੋ ਹੁਣ ਪੈਂਤੜਾ ਬਦਲਿਆ ਜਾ ਰਿਹਾ, ਜਦੋਂ ਕਿ ਚਰਚਾ ਇਹ ਹੈ ਕਿ ਜਦੋਂ ਭਾਜਪਾ ਛੱਡਣ ਲੱਗੀ ਤਾਂ ਅਮਿਤ ਸ਼ਾਹ ਕੋਲ ਰੋਕਣ ਦੇ ਲਈ ਕਹਿੰਦੇ Ravneet Bittu ਗਏ ਸੀ ਕਿ ਨਾ ਕਰਿਓ।
ਜੀ। ਹੂੰ
ਤੇ ਹੁਣ ਇਸ ਲਈ ਇਹ ਰਾਜਨੀਤੀ ਕਿਹੜੇ ਕਿਹੜੇ ਰੰਗ ਵਟਾਊਗੀ ਅਜੇ ਦੇਖਣੇ ਬਾਕੀ ਨੇ। ਪਰ ਜਿਹੜਾ ਪਹਿਲਾ ਟਾਸਕ ਦੀ ਚਰਚਾ ਹੈ, ਹਰਜਿੰਦਰ ਸਿੰਘ ਲਾਲ ਹੋਰੀ ਵੀ ਇਸ ਗੱਲ ਦੀ ਪੈਰਵੀ ਕਰ ਰਹੇ ਨੇ ਕਿ ਹਾਂ Ravneet Bittu ਨੂੰ ਇਹ ਟਾਸਕ ਮਿਲਿਆ। ਸੋ ਇਸ ਲਈ ਜੇ ਟਾਸਕ ਮਿਲਿਆ ਤਾਂ ਦੇਖਦੇ ਹਾਂ ਜੀ ਉਹ ਟਾਸਕ ਪੂਰਾ ਹੁੰਦਾ ਕਿ ਨਹੀਂ, ਇੰਤਜ਼ਾਰ ਰਹੂਗਾ ਜੀ।
ਹੂੰ ਹੂੰ ਜੀ। ਦੀਪਕ ਜੀ, ਜਲੰਧਰ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਆ, ਤੁਸੀਂ ਦੱਸਿਆ ਸੀ ਵੀ ਉਹਦਾ ਹੁਣ ਐਲਾਨ ਹੋ ਚੁੱਕਾ, ਤੇ ਇਹ ਹੁਣ ਜਿਹੜੀ ਅਗਲੀ ਖਬਰ ਹੈ ਕਿ ਇਹ ਉਹਦੇ ਨਾਲ ਹੀ ਜੁੜਦੀ ਹੈ ਗੱਲ ਵੀ ਪ੍ਰਧਾਨ ਆਪਣਾ ਮੁੱਖ ਮੰਤਰੀ Bhagwant Mann ਕਹਿੰਦੇ ਜਲੰਧਰ ਕਿਰਾਏ ਦੇ ਘਰ 'ਚ ਜਾ ਕੇ ਰਹਿਣਗੇ। ਕੀ ਚੱਲ ਰਿਹਾ ਜੀ?
ਨਹੀਂ, ਆਪਾਂ 2 ਦਿਨ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਸਮੀਖਿਆ ਕਰ ਰਹੀ ਆ, ਉਹ ਸਮੀਖਿਆ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਇੱਕ ਨੁਕਤਾ ਸੁਝਾਇਆ ਕਿ ਹੁਣ ਪੰਜਾਬ ਦੇ ਹਰ ਜ਼ਿਲ੍ਹੇ 'ਚ ਸੀਐਮ ਹਾਊਸ ਹੋਏਗਾ।
ਹੂੰ ਹੂੰ ਹਾਂ, ਰਾਈਟ। ਉਹ ਦਫ਼ਤਰ ਸੀ। ਅੱਛਾ, ਉਹ ਦਫ਼ਤਰ ਹੈ ਕਿ ਐਕਚੁਅਲੀ ਰਿਹਾਇਸ਼ ਆ?
ਨਹੀਂ, ਹੁਣ ਦਫ਼ਤਰ ਨੂੰ ਰਿਹਾਇਸ਼ ਬਣਾਓ ਚਾਹੇ ਰਿਹਾਇਸ਼ ਨੂੰ ਦਫ਼ਤਰ ਬਣਾਓ, ਇੱਕੋ ਗੱਲ ਹੈ।
<laughs> ਜੀ।
ਸੋ ਮੁੱਖ ਮੰਤਰੀ ਸਾਹਿਬ ਜਿੱਥੇ ਰਹਿੰਦੇ ਨੇ ਉੱਥੇ ਦਫ਼ਤਰ ਵੀ ਚੱਲਦਾ ਹੈ ਨਾ, ਉਹ ਇਸ ਲਈ ਹੁਣ ਪਰ ਜਲੰਧਰ 'ਚ ਹੈਗੀ ਹੈ ਜਿਮਨੀ ਚੋਣ, ਤੇ ਜਲੰਧਰ ਪੱਛਮੀ ਮੌਜੂਦਾ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਸੀ, ਜਿਹਦਾ ਐਮਐਲਏ ਭਾਜਪਾ ਚਲਾ ਗਿਆ ਸੀ।
ਹੂੰ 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 ਜੀ।
ਤੇ ਇਸ ਵਾਰ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਉਸ ਹਲਕੇ 'ਚੋਂ ਤੀਏ ਨੰਬਰ ਤੇ ਆਈ ਹੈ, ਤੇ ਤੀਏ ਨੰਬਰ ਤੇ ਵੀ ਇਸ ਕਦਰ ਕਿ ਜਿੱਤਣ ਵਾਲੀ ਧਿਰ ਨੂੰ 44,000 ਵੋਟਾਂ, ਸੈਕਿੰਡ ਨੰਬਰ ਤੇ ਆਉਣ ਵਾਲੀ ਧਿਰ ਨੂੰ 42,000 ਵੋਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਸਿਰਫ 15,000 ਵੋਟਾਂ, 27,000 ਵੋਟਾਂ ਨਾਲ ਪਿੱਛੇ ਰਹਿ ਗਈ ਸੀ ਆਮ ਆਦਮੀ ਪਾਰਟੀ ਇੱਥੋਂ।
ਹੂੰ ਜੀ ਜੀ।
ਸੋ ਉਹ ਪਾੜਾ ਪੂਰਾ ਕਰਨ ਦੇ ਲਈ Bhagwant Mann ਹੋਰੀ ਹੁਣ ਆਪਣਾ ਮੰਜਾ ਬਿਸਤਰਾ ਲੈ ਕੇ ਜਲੰਧਰ ਪਹੁੰਚ ਗਏ ਨੇ।
ਹੂੰ ਹੂੰ
ਜਲੰਧਰ ਪੱਛਮੀ ਦੀ ਜਿਮਨੀ ਚੋਣ ਹੈ, ਜਲੰਧਰ ਕੈਂਟ ਦੇ ਵਿੱਚ ਕਿਰਾਏ ਤੇ ਘਰ ਲੈ ਲਿਆ। ਜਲੰਧਰ ਕੈਂਟ ਪ੍ਰਗਟ ਸਿੰਘ ਹੋਰਾਂ ਦਾ ਹਲਕਾ, ਉਸ ਹਲਕੇ ਦੇ ਵਿੱਚ ਇੱਕ ਮਕਾਨ ਕਿਰਾਏ ਤੇ ਕਹਿੰਦੇ ਲੈ ਲਿਆ ਗਿਆ, ਜਿਹਦੇ ਵਿੱਚ ਆਪਣੀ ਧੀ ਤੇ ਧਰਮ ਪਤਨੀ ਸਣੇ ਭੈਣ ਵੀ ਰਹੇਗੀ ਤੇ ਮਾਤਾ ਹੋਰੀ ਵੀ ਆਉਂਦੇ ਜਾਂਦੇ ਰਹਿਣਗੇ।
ਜੀ।
ਮਤਲਬ ਪੂਰੇ ਪਰਿਵਾਰਕ ਤੌਰ ਤੇ ਉਸ ਨੂੰ ਘਰ ਬਣਾ ਕੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ Bhagwant Mann ਹੁਣ ਜਲੰਧਰੇ ਬੈਠੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਮਨੀ ਚੋਣ ਲਈ ਨਹੀਂ ਹੈ ਇਹ, 2027 ਤੱਕ ਮੇਰਾ ਘਰ ਹੁਣ ਇੱਥੇ ਹੀ ਰਹੂਗਾ, ਮੈਂ ਹਫ਼ਤੇ 'ਚ 3 ਦਿਨ ਇੱਥੇ ਹੀ ਹੋਇਆ ਕਰੂੰਗਾ।
ਹੂੰ ਹੂੰ ਜੀ। ਹੂੰ
ਇਹੋ ਜਿਹੇ ਘਰ ਤੁਹਾਨੂੰ ਆਉਣ ਵਾਲੇ ਸਮੇਂ ਬਰਨਾਲੇ ਵੀ ਦਿਖ ਸਕਦੇ ਆ, ਗਿੱਦੜਬਾਹੇ ਵੀ ਦਿਖ ਸਕਦੇ ਆ, ਡੇਰਾ ਬਾਬਾ ਨਾਨਕ ਵੀ ਦਿਖ ਸਕਦੇ ਆ, ਹੈ ਨਾ।
ਜੀ।
ਲੋੜ ਪਈ ਤਾਂ ਮਤਲਬ ਹੁਸ਼ਿਆਰਪੁਰ ਚੱਬੇਵਾਲ ਵੀ ਜਾ ਸਕਦੇ ਆ। ਸੋ ਇਹ ਸਾਰੇ ਹਵਾਲੇ ਨਾਲ ਇਹ ਬਿਲਕੁਲ ਸਪਸ਼ਟ ਹੈ ਜੀ ਕਿ ਜਿਮਨੀ ਚੋਣ 'ਚ ਧਿਆਨ 'ਚ ਰੱਖ ਕੇ ਮੁੱਖ ਮੰਤਰੀ ਨੇ ਉੱਥੇ ਮੰਜਾ ਡਾਹਿਆ, ਕਿਉਂਕਿ ਉਹਨੂੰ ਲੱਗਦਾ ਕਿ ਜੇ ਜਲੰਧਰ ਹਾਰ ਗਏ ਤਾਂ ਇਹਦਾ ਅਸਰ ਹੁਣ ਆਉਣ ਵਾਲੀਆਂ ਨਗਰ ਨਿਗਮ, ਨਗਰ ਕੌਂਸਲ ਤੇ ਵੀ ਪੈਣਾ, ਆਉਣ ਵਾਲੀਆਂ ਪੰਚਾਇਤਾਂ ਤੇ ਵੀ ਪੈਣਾ। ਤੇ ਅਜੇ 4 ਜਿਮਨੀ ਚੋਣਾਂ ਬਾਕੀ ਨੇ, ਜਿਨ੍ਹਾਂ ਚੋਂ ਅੱਜ 3 ਅਸਤੀਫੇ ਪ੍ਰਵਾਨ ਹੋ ਗਏ, ਚੱਬਿਆ ਹੋਰਾਂ ਦਾ, ਸੁਖਜਿੰਦਰ ਰੰਧਾਵੇ ਦਾ ਤੇ ਨਾਲ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਤੇ ਕੱਲ ਤੱਕ ਮੈਨੂੰ ਲੱਗਦਾ ਮੀਥੇ ਹੋਰਾਂ ਦਾ ਵੀ ਆ ਹੀ ਜਾਣਾ।
ਜੀ। ਹੂੰ ਹੂੰ ਜੀ।
ਸੋ ਇਸ ਲਈ ਫਿਰ ਉਹਦੇ ਲਈ ਵੀ ਤਿਆਰੀ ਰਹਿਣ ਦੀ ਲੋੜ, ਤਾਂ ਕਰਕੇ ਜੀ ਜਲੰਧਰ 'ਚ ਘਰ ਕਿਰਾਏ ਤੇ ਲਿਆ। ਸੋ ਇਹ ਤੈਅ ਹੈ ਕਿ ਹੁਣ ਮੁੱਖ ਮੰਤਰੀ ਸਾਹਿਬ ਉੱਥੇ ਨਜ਼ਰ ਆਇਆ ਕਰਨਗੇ।
ਅਸਤੀਫੇ ਦੇਣ ਦੀ ਡੈਡਲਾਈਨ 20 ਜੂਨ ਤੁਸੀਂ ਦੱਸੀ ਸੀ, ਹੈ ਨਾ ਦੀਪਕ ਜੀ?
ਬਿਲਕੁਲ ਜੀ, ਅੱਜ ਤੋਂ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ, 14 ਜੂਨ ਤੋਂ 21 ਜੂਨ ਤੱਕ ਕਾਗਜ਼ ਭਰਨ ਦੀ ਆਖਰੀ ਤਰੀਕ ਹੈ। ਅੱਜ ਪਹਿਲਾ ਦਿਨ, 21 ਜੂਨ ਤੱਕ ਨਾਮਜ਼ਦਗੀਆਂ ਤੇ 10 ਜੁਲਾਈ ਨੂੰ ਵੋਟਾਂ ਨੇ, 13 ਨੂੰ ਨਤੀਜੇ ਆਉਣੇ।
21 ਜੂਨ। ਜੀ ਜੀ। ਅੱਛਾ, ਇਹ ਹਾਂ ਹਾਂ ਨਹੀਂ
ਸੋ ਅਜੇ ਤੱਕ ਕਿਸੇ ਨੇ ਉਮੀਦਵਾਰ ਐਲਾਨਿਆ ਨਹੀਂ, ਪਰ ਆਮ ਆਦਮੀ ਪਾਰਟੀ ਨੇ ਲਗਭਗ ਇੱਕ ਉਮੀਦਵਾਰ ਮੰਨਿਆ ਜਾ ਰਿਹਾ ਕਿ ਤੈਅ ਕਰ ਲਿਆ।
ਜੀ ਜੀ।
ਜਲੰਧਰ ਤੋਂ ਭਗਤ ਚੁੰਨੀ ਲਾਲ ਹੋਰੀ ਭਾਜਪਾ ਦੇ ਲੀਡਰ ਰਹੇ ਨੇ, ਅਕਾਲੀ ਭਾਜਪਾ ਦੀ ਸਰਕਾਰ 'ਚ ਮੰਤਰੀ ਰਹੇ ਨੇ ਤੇ ਉਹ ਅੱਜ ਕੱਲ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਹਲਕਾ ਇੰਚਾਰਜ ਨੇ, ਤੇ ਉਹਨਾਂ ਦਾ ਮੁੰਡਾ ਹੈ ਜੀ ਮਹਿੰਦਰ ਭਗਤ, ਉਹ ਪ੍ਰਮੁੱਖ ਦਾਅਵੇਦਾਰਾਂ ਚੋਂ ਹੈ।
ਹੂੰ ਹੂੰ
ਵੈਸੇ ਆਮ ਆਦਮੀ ਪਾਰਟੀ ਵੱਲੋਂ ਯੋਜਨਾ ਕਮਿਸ਼ਨ ਦਾ ਜਿਹੜਾ ਯੋਜਨਾ ਕਮੇਟੀ ਦਾ ਇਹਨਾਂ ਦਾ ਚੇਅਰਮੈਨ ਆ ਅੰਮ੍ਰਿਤਪਾਲ ਸਿੰਘ, ਉਹ ਵੀ ਦਾਅਵੇਦਾਰ ਹੈਗਾ, ਹੈ ਨਾ, ਜਾਂ ਕੁਝ ਹੋਰ ਦਾਅਵੇਦਾਰ ਵੀ ਹੈਗੇ, ਪਰ ਕਹਿੰਦੇ ਮਹਿੰਦਰ ਸਿੰਘ ਭਗਤ ਨੂੰ ਟਿਕਟ ਮਿਲਣ ਦੇ ਖਾਸੇ ਅਸਾਰ ਨੇ ਤੇ ਬਾਕੀ ਪਾਰਟੀਆਂ ਦੇ ਵੀ ਅੱਜ ਕੱਲ੍ਹ ਦੇ ਵਿੱਚ ਉਮੀਦਵਾਰ ਸਾਫ਼ ਹੋਣ ਦੀ।
ਜੀ,
ਕਾਂਗਰਸ ਲਈ ਹੁਣ ਚੰਨੀ ਦੇ ਉੱਤੇ ਦਾਰੋਮਦਾਰ ਹੋਏਗਾ ਕਿ ਚੰਨੀ ਜੀ ਤੁਸੀਂ ਤਾਂ ਜਿੱਤ ਗਏ, ਹੁਣ ਸੀਟ ਤੁਸੀਂ ਜਿਤਾਓ। ਤੇ ਹੁਣ ਸਾਰਾ ਇੱਥੇ ਦਾਰੋਮਦਾਰ Bhagwant Mann ਤੇ ਆਉਣਾ ਕਿ ਭਾਈ ਤੇਰੇ ਹਿਸਾਬ ਨਾਲ ਟਿਕਟਾਂ ਨੇ, ਤੇਰੇ ਹਿਸਾਬ ਨਾਲ ਤੀਰ ਚੱਲਦੇ ਨੇ, ਤੇਰੇ ਹਿਸਾਬ ਨਾਲ ਰੋਡ ਸ਼ੋਅ ਹੁੰਦੇ ਨੇ।
ਹੂੰ ਹੂੰ
ਜਿਹੜੇ ਸ਼ਹਿਰਾਂ ਦੇ ਵਿੱਚ ਕੇਜਰੀਵਾਲ ਜੀ ਨਾਲ ਬੜੇ ਬੜੇ ਹੋਟਲਾਂ 'ਚ ਕਿਰਾਏ ਤੇ ਰਹਿੰਦੇ ਸੀ, ਹੈਨਾ, ਹੁਣ ਉੱਥੇ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਰਿਹਾ।
ਹੂੰ
ਮਤਲਬ ਆਮ ਆਦਮੀ ਪਾਰਟੀ ਖਾਸੀ ਧਰਾਤਲ ਤੇ ਆਉਣ ਨੂੰ ਫਿਰਦੀ ਹੈ, ਪਰ ਉਹ ਕਿੰਨੀ ਆਊਗੀ ਕਿੰਨੀ ਨਹੀਂ, ਇਹ ਨਤੀਜੇ ਦੱਸਣਗੇ।
ਜੀ। ਦੀਪਕ ਜੀ, Ram Rahim ਨੇ 21 ਦਿਨਾਂ ਦੀ ਪੈਰੋਲ ਦੀ ਮੰਗ ਕੀਤੀ ਹੈ ਜੀ ਮੁੜ ਤੋਂ।
ਬਿਲਕੁਲ ਜੀ, Ram Rahim ਹੋਰਾਂ ਲਈ ਅੰਦਰ ਰਹਿਣਾ ਬਹੁਤ ਔਖਾ ਹੁੰਦਾ ਹੈ। 2020 ਤੋਂ ਲੈ ਕੇ 2024 ਤੱਕ ਆਉਂਦੇ ਆਉਂਦੇ 200 ਦਿਨ ਲਗਭਗ ਬਾਹਰ ਨੇ ਜਨਾਬ।
ਹੂੰ
192 ਦਿਨਾਂ ਦੀ ਹੁਣ ਤੱਕ ਫਰਲੋ ਤੇ ਪੈਰੋਲ ਮਿਲ ਚੁੱਕੀ ਹੈ 9 ਵਾਰ, ਹੈ ਨਾ।
ਜੀ,
ਮਤਲਬ ਅੰਦਰ ਰਹਿ ਕੇ ਹੀ ਰਾਜੀ ਨਹੀਂ। ਕਿਹੜੀਆਂ ਚੋਣਾਂ ਨੇ 2020 ਤੋਂ ਬਾਅਦ ਜਿਹਦੇ ਵਿੱਚ Ram Rahim ਨੂੰ ਪੈਰੋਲ ਨਹੀਂ ਮਿਲੀ?
ਹੂੰ
ਆਮ ਚੋਣਾਂ 2024 ਵਾਲੀਆਂ ਛੱਡ ਕੇ ਹਰ ਵਾਰ ਬਾਹਰ ਹੁੰਦੇ ਸੀ, ਚਾਹੇ ਆਮ ਚੋਣਾਂ ਹੋਣ, ਚਾਹੇ ਹਰਿਆਣੇ ਦੀਆਂ ਚੋਣਾਂ ਹੋਣ, ਚਾਹੇ ਰਾਜਸਥਾਨ ਦੀਆਂ ਚੋਣਾਂ ਹੋਣ, ਤੇ ਚਾਹੇ ਪੰਜਾਬ ਦੀਆਂ, ਚਾਹੇ ਪੰਚਾਇਤੀ ਹੋਣ, ਚਾਹੇ ਵਿਧਾਨ ਸਭਾ ਹੋਣ, Ram Rahim ਜੀ ਪੈਰੋਲ ਤੇ।
ਜੀ,
ਸੋ ਪਿਛਲੇ ਦਿਨੀ ਉਹਨਾਂ ਨੇ ਆਮ ਚੋਣਾਂ ਤੋਂ ਪਹਿਲਾਂ ਪੈਰੋਲ ਮੰਗੀ ਸੀ, ਹਾਈ ਕੋਰਟ ਨੇ ਇਨਕਾਰ ਕਰਤਾ ਕਿਉਂਕਿ ਸ਼੍ਰੋਮਣੀ ਕਮੇਟੀ ਅਦਾਲਤ ਪਹੁੰਚੀ ਸੀ ਕਿ ਜੀ ਇਹ ਤਰੀਕਾ ਕਿਹੜਾ, ਹੋਰ ਕਿੰਨਿਆਂ ਕੁ ਕੈਦੀਆਂ ਨੂੰ ਇਹੋ ਜਿਹੇ ਨੂੰ ਪੈਰੋਲ ਮਿਲੀ ਹੈ, ਸਾਨੂੰ ਹਿਸਾਬ ਦੇ ਦਿਓ।
ਹੂੰ ਹੂੰ ਜੀ,
ਸੋ ਇਸ ਲਈ ਫਿਰ ਸਰਕਾਰ ਨੂੰ ਝਾੜਾਂ ਵੀ ਪਈਆਂ ਤੇ ਰੋਕ ਵੀ ਲੱਗੀ। ਪਰ ਹੁਣ Ram Rahim ਹੋਰਾਂ ਨੇ ਦੁਬਾਰਾ ਹਾਈ ਕੋਰਟ ਪਹੁੰਚ ਕਰਕੇ ਐਪਲੀਕੇਸ਼ਨ ਲਾਈ ਜੀ ਕਿ ਸਾਡਾ ਡੇਰੇ ਦਾ ਇੱਕ ਸਮਾਗਮ ਹੈ ਜੀ, ਉਹਦੇ ਲਈ ਮੈਨੂੰ 21 ਦਿਨਾਂ ਦੀ ਪੈਰੋਲ ਚਾਹੀਦੀ ਹੈ।
ਹੂੰ
ਤੇ ਹਾਈ ਕੋਰਟ ਨੇ ਝਾੜਾ ਮਾਰਦਿਆਂ ਕਿਹਾ ਕਿ ਆਹ ਤਰੀਕਾ ਵਧੀਆ, ਪਹਿਲਾਂ ਪ੍ਰੋਗਰਾਮ ਰੱਖ ਲਓ ਫਿਰ ਪੈਰੋਲ ਮੰਗਣ ਆ ਜਾਓ।
ਹੂੰ ਹੂੰ
ਕਹਿੰਦੇ ਆਪਣਾ ਪ੍ਰੋਗਰਾਮ ਮੁਲਤਵੀ ਕਰੋ, ਚਾਹੇ ਰੱਦ ਕਰੋ, ਚਾਹੇ ਹੋਲਡ ਕਰੋ, ਇਹ ਤੁਸੀਂ ਦੇਖਣਾ ਹੈ, ਅਸੀਂ ਆਪਣੇ ਹਿਸਾਬ ਨਾਲ ਦੇਖਾਂਗੇ ਪੈਰੋਲ ਮਿਲਣੀ ਹੈ ਕਿ ਨਹੀਂ ਮਿਲਣੀ।
ਜੀ
ਵੈਸੇ ਪਿਛਲੇ ਦਿਨ ਹੀ Ram Rahim ਲਈ ਵੱਡੀ ਰਾਹਤ ਵਾਲੀ ਖਬਰ ਸੀ ਜਦੋਂ ਰਣਜੀਤ ਸਿੰਘ ਕਤਲਕਾਂਡ ਮਾਮਲੇ 'ਚ ਉਹਨਾਂ ਨੂੰ ਸੀਬੀਆਈ ਦੇ ਅਦਾਲਤ ਦੇ ਫੈਸਲੇ ਦੇ ਉਲਟ ਜਾ ਕੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ, ਪੰਜ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਉਹਨਾਂ ਸਣੇ।
ਜੀ,
ਫਿਰ ਵੀ ਅਜੇ ਛਤਰਪਤੀ ਵਾਲੇ ਮਾਮਲੇ 'ਚ ਜਾਂ ਸਾਧੂਆਂ ਵਾਲੇ ਮਾਮਲੇ 'ਚ ਅੰਦਰ ਨੇ, ਪਰ ਪੈਰੋਲ ਵਾਲੇ ਮਾਮਲੇ 'ਚ ਬਾਕਮਾਲ ਹੈ ਜੀ। ਪਹਿਲਾਂ ਟੈਸਟਿੰਗ ਹੁੰਦੀ ਹੈ 2020 ਦੇ ਵਿੱਚ ਇੱਕ ਦਿਨ ਦੀ ਪੈਰੋਲ ਦੇ ਕੇ, ਫਿਰ 2021 ਦੇ ਵਿੱਚ ਵੀ ਇੱਕ ਦਿਨ ਦੀ ਪੈਰੋਲ ਦੇ ਕੇ ਟੈਸਟਿੰਗ ਹੁੰਦੀ ਹੈ।
ਹੂੰ ਹੂੰ
ਜਦੋਂ ਦੇਖਦੇ ਕਿ ਗੱਲ ਬਣ ਗਈ, ਫਿਰ ਝਾਕਾ ਖੁੱਲਿਆ ਨਹੀਂ ਤੇ ਫੱਟੇ ਚੱਕੇ ਨਹੀਂ। ਫਿਰ ਤੀਜੀ ਵਾਰ ਸਿੱਧੀ 21 ਦਿਨਾਂ ਦੀ ਪੈਰੋਲ ਮਿਲਦੀ ਹੈ 2022 ਚ।
ਜੀ,
ਫਿਰ 2022 ਦੇ ਵਿੱਚ ਦੂਜੀ ਵਾਰ ਇੱਕ ਮਹੀਨੇ ਦੀ ਪੈਰੋਲ ਮਿਲਦੀ ਆ।
ਹੂੰ
ਫਿਰ 2022 ਚ ਤੀਜੀ ਵਾਰ 40 ਦਿਨਾਂ ਦੀ ਪੈਰੋਲ ਮਿਲਦੀ ਆ। ਫਿਰ ਛੇਵੀਂ ਵਾਰ ਜਾ ਕੇ 2023 ਦੇ ਵਿੱਚ 40 ਦਿਨਾਂ ਦੀ ਪੈਰੋਲ ਮਿਲਦੀ ਆ, ਜਨਵਰੀ ਚੜ੍ਹਦੇ ਹੀ ਹੈ।
ਹੂੰ
ਫਿਰ ਸੱਤਵੀਂ ਵਾਰ ਵੀ 2023 ਦੇ ਵਿੱਚ 30 ਦਿਨਾਂ ਦੀ ਪੈਰੋਲ, ਫਿਰ ਅੱਠਵੀਂ ਵਾਰ ਵੀ 2023 ਦੇ ਵਿੱਚ 29 ਦਿਨਾਂ ਦੀ ਫਰਲੋ, ਤੇ ਫਿਰ ਜਨਵਰੀ 2024 ਚੜ੍ਹਦੇ ਹੀ ਫਿਰ 50 ਦਿਨਾਂ ਦੀ ਫਰਲੋ, ਤੇ ਉੱਥੇ ਜਾ ਕੇ ਫਿਰ ਨਾਕਾ ਲੱਗਿਆ ਤੇ ਹੁਣ ਅਜੇ ਬਾਹਰ ਆਉਣ ਲਈ ਤਰਲੋਂ ਮੱਛੀ ਨੇ।
ਜੀ
ਸੋ ਦੇਖਦੇ ਹਾਂ ਜੀ ਕੀ ਹੁੰਦਾ।
ਜੀ। ਦੀਪਕ ਜੀ, ਇਹ ਦੱਸਿਓ, ਜੇ ਸੰਖੇਪ 'ਚ ਦੱਸ ਸਕੋ ਵੀ ਕੁਵੈਤ ਦੇ ਵਿੱਚ ਜਿਹੜੀ ਪਿਛਲੇ ਦਿਨੀ ਇੱਕ ਬੜੀ ਮੰਦਭਾਗੀ ਖਬਰ ਆਈ ਸੀ ਜੀ, ਜਿਹਦੇ ਵਿੱਚ ਭਾਰਤੀ ਲੋਕਾਂ ਦੀ ਜਾਨਾਂ ਵੀ ਗਈਆਂ ਸੀ, ਉਹਦੇ ਵਿੱਚੋਂ ਪੰਜਾਬ ਦਾ ਵੀ ਇੱਕ ਵਿਅਕਤੀ, 545 ਟੋਟਲ ਜਾਨਾਂ, 45 ਹੋ ਗਿਆ ਜੀ ਨੰਬਰ। ਹੁਣ ਤੁਸੀਂ ਉਦੋਂ ਹੀ ਕਹਿ ਰਹੇ ਸੀ ਵੀ ਨੰਬਰ ਵਧਣ ਦਾ ਪੂਰਾ ਖਦਸ਼ਾ ਹੈ।
ਬਿਲਕੁਲ ਜੀ, ਜਿਹੜੇ ਉਸ ਅੱਗ ਦੀ ਘਟਨਾ ਦੇ ਵਿੱਚ ਕੁਵੈਤ ਦੇ ਮਗਾਫ ਸ਼ਹਿਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ 6 ਮੰਜ਼ਿਲਾ ਇਮਾਰਤ 'ਚ, ਉਹਦੇ ਵਿੱਚ ਜਿਹੜੇ 49 ਦੀ ਮੌਤ ਹੋਈ ਹੈ, ਉਹਦੇ ਵਿੱਚੋਂ 45 ਭਾਰਤੀ ਨੇ, 5 ਫਿਲੀਪੀਨਜ਼ ਨੇ।
ਹੂੰ
ਸੋ ਹੈ ਇਸ ਤਰ੍ਹਾਂ ਇੱਕ ਦਾ ਜੇ ਪਤਾ ਨਹੀਂਗਾ ਕਿ ਉਹ ਕਿਹੜੇ ਮੁਲਕ ਦਾ ਸੀਗਾ। ਤੇ ਜਿਹੜੇ 45 ਸੀਗੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਇੱਕ ਸਪੈਸ਼ਲ ਏਅਰਕ੍ਰਾਫਟ ਭਾਰਤ ਅਪੜਿਆ ਅੱਜ, ਕਿਉਂਕਿ ਸਾਡੇ ਵਿਦੇਸ਼ ਰਾਜ ਮੰਤਰੀ ਉਸੇ ਦਿਨ ਉੱਥੇ ਪਹੁੰਚ ਗਏ ਸੀਗੇ, ਉਹ ਜ਼ਖਮੀਆਂ ਨੂੰ ਵੀ ਮਿਲ ਕੇ ਹਸਪਤਾਲਾਂ 'ਚ, ਤੇ ਉਹ ਜਿਹੜਾ ਏਅਰਕ੍ਰਾਫਟ ਲੈ ਕੇ ਪਹੁੰਚਿਆ 45 ਮ੍ਰਿਤਕ ਦੇਹਾਂ, ਉਹਦੇ ਵਿੱਚ ਸਭ ਤੋਂ ਵੱਧ 23 ਕੇਰਲਾ ਦੇ ਸੀ। ਇਸ ਲਈ ਉਹ ਸਭ ਤੋਂ ਪਹਿਲਾਂ ਕੋਚੀ ਪਹੁੰਚਿਆ, ਉੱਥੇ ਖੁਦ ਉੱਥੋਂ ਦੇ ਮੁੱਖ ਮੰਤਰੀ ਆਏ, ਉਹਨਾਂ ਨੇ ਸ਼ਰਧਾਂਜਲੀ ਦਿੱਤੀ ਤੇ ਉਸ ਤੋਂ ਬਾਅਦ ਉਹ ਏਅਰਕ੍ਰਾਫਟ ਫਿਰ ਦਿੱਲੀ ਅਪੜਦਾ, ਕਿਉਂਕਿ ਇਸ ਵਿੱਚ ਕੇਰਲਾ ਦੇ 23 ਸੀਗੇ ਤੇ ਤਾਮਿਲਨਾਡੂ ਦੇ 7, ਉਸ ਤੋਂ ਬਾਅਦ ਯੂਪੀ ਦੇ 3 ਮ੍ਰਿਤਕ ਦੇਹਾਂ ਸੀਗੀਆਂ, ਆਂਧਰਾ ਪ੍ਰਦੇਸ਼ ਦੇ 3 ਤੇ ਜਾਨ ਗਵਾਉਣ ਵਾਲਿਆਂ ਦੇ ਵਿੱਚ 8 ਸੂਬਿਆਂ ਦੇ ਇੱਕ ਇੱਕ ਸੀਗੇ, ਜਿਨ੍ਹਾਂ 'ਚ ਪੰਜਾਬ ਵੀ, ਬਿਹਾਰ ਵੀ, ਕਰਨਾਟਕਾ ਵੀ, ਝਾਰਖੰਡ ਵੀ, ਪੱਛਮੀ ਬੰਗਾਲ ਵੀ, ਮਹਾਰਾਸ਼ਟਰ ਵੀ, ਉੜੀਸਾ ਵੀ ਤੇ ਹਰਿਆਣਾ।
ਹੂੰ ਹੂੰ ਜੀ। ਹੂੰ ਹੂੰ
ਸੋ ਪੰਜਾਬ ਦਾ ਵੀ ਇੱਕ ਪਰਿਵਾਰ ਸੀਗਾ ਤੇ ਇੱਕ ਵਿਅਕਤੀ ਦਾ ਜੇ ਪਤਾ ਨਹੀਂ ਲੱਗਿਆ, ਇਹ ਬਕਾਇਦਾ DNA ਕਰਕੇ ਪਤਾ ਲਗਾਉਣਾ ਪਿਆ ਕਿ ਇਹ ਕੌਣ ਨੇ, ਕਿੱਥੋਂ ਦੇ ਨੇ, ਕੀ ਹੈ, ਇਹ ਸਾਰਾ ਵਰਤਾਰਾ ਸੀਗਾ।
ਹੂੰ ਜੀ। ਦੀਪਕ ਜੀ, ਮਸ਼ਹੂਰ ਹੋਣ ਦੀ ਚਾਹਤ ਬਹੁਤ ਲੋਕਾਂ ਦੇ ਮਨ 'ਚ ਹੁੰਦੀ ਆ ਤੇ ਕੁਝ ਲੋਕ ਮਸ਼ਹੂਰ ਹੋਣ ਲਈ ਕਿਸੇ ਅਜਿਹੀ ਹੱਦ ਤੱਕ ਵੀ ਜਾਂਦੇ ਨੇ, ਉਹ ਕਹਿੰਦੇ ਵੀ ਚਲੋ ਜੇ ਕੋਈ ਮਜ਼ਾਕ ਵੀ ਬਣਾ ਲੈਂਦਾ ਮਸ਼ਹੂਰ ਤੇ ਤਾਂ ਵੀ ਹੋ ਗਏ। ਉਹ ਨੀਟੂ ਸ਼ਟਰਾਂ ਵਾਲਾ ਉਸੇ ਕੈਟਾਗਰੀ ਦੇ ਵਿੱਚ ਕਈ ਲੋਕ ਉਸੇ ਲੈਂਸ ਨਾਲ ਵੇਖਦੇ ਨੇ। ਇਹ ਜਿਹੇ ਕਹਿੰਦੇ ਹੋਰ ਬਹੁਤ ਸਾਰੇ ਵਿਅਕਤੀ ਨੇ ਭਾਰਤ ਦੇ ਵਿੱਚ। ਨੰਬਰ ਕੀ ਹੈ ਇਹ ਰਿਪੋਰਟ ਜੀ, ਇਸ ਬਾਰੇ ਦੱਸਿਓ।
ਬਿਲਕੁਲ ਬਿਲਕੁਲ, ਤੁਸੀਂ ਇਹ ਦੇਖੋ ਕਿ ਇਸ ਵਾਰ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ ਚੋਣਾਂ ਦੇ ਵਿੱਚੋਂ 543 MP ਚੁਣੇ ਜਾਣੇ ਸੀ ਤੇ ਮੁੱਖ ਮੁੱਖ ਪਾਰਟੀਆਂ ਦਾ ਚੋਣ ਲੜਨ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਜਿੱਤ ਸਕਦੇ ਹਾਂ, ਤੇ ਕੁਝ ਪਾਰਟੀਆਂ ਆਪਣੀ ਹੋਂਦ ਬਰਕਰਾਰ ਰੱਖਣ ਲਈ ਵੋਟ ਬੈਂਕ ਦੇ ਹਵਾਲੇ ਨਾਲ ਚੋਣ ਲੜਦੀਆਂ ਨੇ, ਕੁਝ ਆਜ਼ਾਦ ਉਮੀਦਵਾਰਾਂ ਨੂੰ ਪਤਾ ਹੁੰਦਾ ਕਿ ਅਸੀਂ ਮਾਹੌਲ ਬਣਾ ਸਕਦੇ ਹਾਂ, ਪਰ ਕੁਝ ਨੇ ਸਿਰਫ ਮਸ਼ਹੂਰੀ ਦੇ ਲਈ ਚੋਣ ਲੜਨੀ ਹੁੰਦੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ
ਤੁਸੀਂ ਇਹ ਅੰਦਾਜ਼ਾ ਲਾਓ ਕਿ 8360 ਉਮੀਦਵਾਰ ਸੀ ਇਸ ਵਾਰ ਮੈਦਾਨ ਦੇ ਵਿੱਚ ਲੋਕ ਸਭਾ ਚੋਣਾਂ 'ਚ, 8360, ਇਹਦੇ ਵਿੱਚੋਂ 7194 ਦੀ ਜ਼ਮਾਨਤ ਜ਼ਬਤ ਹੋਈ ਹੈ।
ਹੂੰ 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 ਉਹ ਬੱਲੇ।
86.1%, 86% ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਇਹ 7194 ਚੋਂ ਦੇਖ ਲਓ ਕਿੰਨੇ ਨੀਟੂ ਸ਼ਟਰ ਵਾਲੇ ਹੋਣੇ।
ਜੀ ਜੀ ਜੀ।
ਇਹ ਚਸਕਾ ਹੀ ਹੈ, ਇਹ ਸਵਾਦ ਇਹ ਹੈ ਕਿ ਹਾਂ ਬਸ ਹੈ ਨਾ, ਜਿਵੇਂ ਕਿਸੇ ਵੀ ਚੀਜ਼ ਦੀ ਆਦਤ ਪੈ ਜਾਵੇ ਉਹ ਆਦਤ ਪੈ ਜਾਂਦੀ ਹੈ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਜੇ ਇਹਦਾ ਮਤਲਬ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨਾਂ ਦੀ ਗਿਣਤੀ ਕਿੰਨੀ ਹੈ? 1166।
ਪੂਰੇ ਦੇਸ਼ ਚੋਂ।
ਤੇ 1106 ਪੂਰੇ ਦੇਸ਼ ਚੋਂ 1166 ਦੀ ਜ਼ਮਾਨਤ ਜ਼ਬਤ ਨਹੀਂ ਹੋਈ, ਇਹਨਾਂ ਦੇ ਵਿੱਚ 543 ਤਾਂ ਐਮਪੀ ਬਣ ਗਏ ਨਾ।
ਹੂੰ ਬਿਲਕੁਲ ਬਿਲਕੁਲ, ਹਾਂ ਜੀ ਜੀ ਜੀ।
ਤੇ ਜ਼ਮਾਨਤ ਕਿੰਨਿਆਂ ਦੀ, ਜ਼ਮਾਨਤ ਬਚੀ ਕਿੰਨਿਆਂ ਦੀ? ਇਹਨਾਂ 623 ਦੀ, 543 ਤੋਂ ਬਿਨਾਂ।
ਹੂੰ ਹੂੰ ਜੀ।
ਸੋ 86.1% ਵਿਅਕਤੀਆਂ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ ਤੇ ਇਹਦੇ ਨਾਲ ਸਰਕਾਰੀ ਖਜ਼ਾਨੇ 'ਚ 16.36 ਕਰੋੜ ਆ ਗਿਆ, ਕਿਉਂਕਿ 25,000 ਸਿੱਧੀ ਜਨਰਲ ਕੈਟਾਗਰੀ ਦੀ ਹੈ, 12,500 ਰਾਖਵੀਂ ਸੀਟ ਦੀ ਹੈ।
ਚਲੋ ਜੀ।
ਸੋ ਇਸ ਲਈ ਇਸ ਬਹਾਨੇ ਸੀ।
ਹੂੰ
ਪਿਛਲੀ ਵਾਰ ਵੀ 2019 ਦੇ ਵਿੱਚ ਵੀ 86% ਹੀ ਸੀਗੇ, ਪਰ ਉਸ ਵਾਰ ਗਿਣਤੀ ਘੱਟ ਸੀ, ਉਮੀਦਵਾਰ ਸੀਗੇ 8054, ਇਸ ਵਾਰ ਉਮੀਦਵਾਰ ਨੇ 8360।
ਜੀ। ਹੂੰ ਜੀ।
ਪਿਛਲੀ ਵਾਰ ਜ਼ਮਾਨਤ ਜ਼ਬਤ ਹੋਈ ਸੀ 6923 ਦੀ, ਇਸ ਵਾਰ ਜ਼ਮਾਨਤ ਜ਼ਬਤ ਹੋਈ ਹੈ 7194 ਦੀ।
ਜੀ।
ਸੋ ਇਹ ਇੱਥੋਂ ਹੁੰਦਾ, ਪਿਛਲੀ ਵਾਰ ਵੀ ਮਤਲਬ 15 ਕਰੋੜ ਰੁਪਈਆ ਆ ਗਿਆ ਸੀ, 15.87, ਲਗਭਗ 16 ਕਰੋੜ, ਤੇ ਐਤਕੀ ਲਗਭਗ 16.5, 16.36 ਕਰੋੜ।
ਜੀ। ਹੂੰ
ਸੋ ਨੀਟੂ ਸ਼ਟਰ ਵਾਲੇ ਜਿਉਂਦੇ ਰਹਿਣ, ਸਰਕਾਰੀ ਖਜ਼ਾਨੇ 'ਚ ਪੈਸੇ ਤਾਂ ਆ ਰਹੇ ਆ।
<laughs> ਜੀ।